ਉਨਸਣਾਣਾ ਹੁਣ ਸੁਣਾਉਂਦੇ ਥੋੜਾ ਜਿਹਾ ਸੁਣਾ ਦੇ ਉਹ ਮਹਿੰਗੀਆਂ ਜ਼ਮੀਨਾਂ ਕੱਦ 6-6 ਫੁੱਟ ਦੀ ਉਹ ਚੰਡੀਗੜ੍ਹ ਪੜਦੇ ਜੱਟਾਂ ਦੇ ਪਤਨੀ ਉਹ ਮਹਿੰਗੀਆਂ ਜ਼ਮੀਨਾਂ ਕੱਦ 6-6 ਫੁੱਟ ਦੀ ਉਹ ਚੰਡੀਗੜ੍ਹ ਪੜਦੇ ਜੱਟਾਂ ਦੇ ਪਤਨੀ ਉਹ ਪਿਉ ਵਿੱਚ ਇਹਨਾਂ ਦੀ ਚੜਾਈ ਪੂਰੀ ਐ ਉਹ ਕਰ ਦਿੰਦੇ ਵਾਰਦਾ ਤੇ ਛੱਟ ਕੁੜੀਏ ਹੁੰਦੇ ਨੇ ਜਗਾੜੂ ਬੜੇ ਜੱਟ ਕੁੜੀਏ ਲੰਦੇ ਨੇ ਜਗਾੜ ਲਾ ਕੇ ਪੱਟ ਕੁੜੀਏ ਬਾਈ ਵਾਲਾ ਜਨਾਬ ਬਹੁਤ ਵਧੀਆ ਸੜੇ ਗਲੇ ਨੋ ਜੀ ਸਿੰਪਲ ਜਿਹਾ ਉਹ ਛੋਟੀਆਂ ਸੋਚਾਂ ਨੂੰ ਬੱਜੇ ਨਾ ਮੁੰਡਾ ਦੇਸੀ ਦੇ ਕਿਉਂ ਵਾਂਗੂ ਨਹੀਂ ਉਹ ਗੋਡੇ ਜੀਨਾ ਦੇ ਮੰਦਿਰ ਕੁੱਟਦੀ ਉਹਨੂੰ ਮੰਨਦਾ ਪਿਓ ਵਾਂਗੂ ਨਹੀਂ ਉਹ ਖੱਬੀ ਖਾਣ ਖੁੰਝੇ ਲਾਤਾ ਮਿੱਠੀਏ ਆਟੇ ਵਾਂਗੂ ਪਿਆ ਗੁੰਨਿਆ ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ ਆੜੀ ਸਾਡਾ ਧਿਮਾਨ ਸਾਹਿਬ ਕਿ ਮਾਨ ਵੀਰੇ ਨੂੰ ਤੁਸੀਂ ਦੇਖਿਆ ਸੀ ਅੱਜ ਤੇ ਉਸ ਦਿਨ ਦੀ ਸਿਹਤ ਦੇ ਵਿੱਚ ਤਸਵੀਰਾਂ ਚ ਬਿਆਨ ਨਹੀਂ ਹੋ ਸਕਦੀ ਉਹ ਜੋ ਤਕਲੀਫ ਸੀ ਭਾਈ ਪਰ ਉਹ ਤਕਲੀਫ ਜੋ ਇਹਨੇ ਝੱਲੀ ਆ ਨਾ ਬੱਚੇ ਨੇ ਰੱਬ ਕਿਸੇ ਨੂੰ ਦੇਵੇ ਨਾ ਜਦੋਂ ਕਿਸੇ ਦੇ ਮਾਪੇ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਨਾ ਤਾਂ ਬੰਦਾ ਲਾਵਾਰਸ ਮਹਿਸੂਸ ਕਰਦਾ ਜਤੇਮ ਮਹਿਸੂਸ ਕਰਦਾ ਇਕੱਲਾ ਮਹਿਸੂਸ ਕਰਦਾ ਉਦੋਂ ਲੋਡ ਹੁੰਦੀ ਆ ਉਹਨਾਂ ਸਾਰੇ ਭੈਣਾ ਭਰਾਵਾਂ ਰਿਸ਼ਤੇਦਾਰਾਂ ਦੀ ਜਿਹੜੇ ਸਾਡੀਆਂ ਖੁਸ਼ੀਆਂਾਂ ਚ ਨੱਚਦੇ ਟੱਪਦੇ ਆ ਭੰਗੜੇ ਪਾਉਂਦੇ ਆ ਗਿੱਧੇ ਪਾਉਂਦੇ ਆ ਪਰ ਦੁੱਖ ਦੀ ਘੜੀ ਚ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਆ ਫਿਰ ਇਕੱਲਾ ਇਕੱਲਾ ਹੀ ਰਹਿ ਜਾਂਦਾ ਤੇ ਫਿਰ ਕਈ ਕੋਈ ਸ਼ਰਾਬ ਦਾ ਸਹਾਰਾ ਲੈ ਜਾਂਦਾ ਕੋਈ ਗਾੜਾ ਸਹਾਰਾ ਲੈ ਜਾਂਦਾ ਉਹ ਫਿਰ ਹਾਲਾਤ ਜਿਹੜੇ ਬਣਦੇ ਆ ਨਾ ਜਿਹੜੇ ਵੀਰੇ ਦੀ ਜ਼ਿੰਦਗੀ ਸੀ ਬਣੇ ਸਾਡੇ ਛੋਟੇ ਭਾਈ ਦੀ ਏਡਾ ਸੋਹਣਾ ਘਰ ਆਸ਼ੀਆਨ ਵਧੀਆ ਕਿਰਾਏ ਤੇ ਪ੍ਰਾਪਰਟੀਆਂ ਮਹੀਨੇ ਦੀ ਚੰਗੀ ਵਧੀਆ ਇਨਕਮ ਪੜਿਆ ਲਿਖਿਆ ਜੰਪਰੂ ਪੂਰਾ ਇਲੈਕਟ੍ਰਿਕ ਸਿਟੀ ਦਾ ਕੰਮ ਜਾਣਦਾ ਪੂਰਾ ਮਤਲਬ ਕਹਿ ਦੀਏ ਐਕਸਪਰਟ ਬੰਦਾ ਫਿਰ ਚੰਗਾ ਫਿੰਗਰ ਵੀ ਗਾਇਕ ਵੀ ਵੀਰ ਲਿਖਦਾ ਵੀ ਆ ਗੌਂਦਾ ਵੀ ਆ ਅਬੀ ਮਿਹਨਤ ਵੀ ਕਰਦਾ ਸੀ ਕਿਰਤ ਕਮਾਈ ਵੀ ਕਰਦਾ ਸੀ ਪਰ ਜ਼ਿੰਦਗੀ ਐਸੀ ਪਟੜੀ ਤੇ ਉਤਰੀ ਜਿਵੇਂ ਦੇਖੇ ਹਾਲਾਤ ਸਾਡੇ ਪੀਜ਼ੀ ਸਪੋਰਟ ਕਰਿਓ ਮੇਰੇ ਭਰਾ ਨੂੰ ਕਿ ਮਿਰਵਿੰਦਰ ਠਿਮਾਨ ਇੱਕ ਚੰਗਾ ਸਿੰਗਰ ਆ ਇਹਦੇ ਵਿੱਚ ਇੱਕ ਗੁਣ ਆ ਸਿੰਗਿੰਗ ਦਾ ਪਰ ਇਦਾਂ ਦੇ ਬੰਦਿਆਂ ਨੂੰ ਸਪੋਰਟ ਨਹੀਂ ਮਿਲਦਾ ਜੇ ਕੋਈ ਚੰਗੇ ਸਿੰਗਰ ਕੋਈ ਚੰਗੇ ਜਿਹੜੇ ਵੀਰ ਸਾਡੇ ਗੀਤਕਾਰ ਨੇ ਜਾਂ ਜਿਹੜੇ ਸੰਗੀਤਕਾਰ ਨੇ ਕੋਈ ਉਹ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਇਦਾਂ ਦੇ ਵੀਰ ਨੂੰ ਆਪਾਂ ਮੌਕਾ ਦੇਈਏ ਉੱਟ ਕੇ ਖੜਾ ਹੋਵੇ ਆਪਣੇ ਪੈਰਾਂ ਸਿਰ ਹੋਵੇ ਕੱਲ ਨੂੰ ਵਿਆਹ ਹੋਣਾ ਘਰ ਸੰਭਣਾ ਜ਼ਿੰਦਗੀ ਦਾ ਬੜਾ ਵੱਡਾ ਹਿੱਸਾ ਹਜੇ ਪਿਆ ਬਾਈ ਤੇ ਫਰ ਹੋਸਲੇ ਦੀ ਲੋੜ ਆ ਹੋਸਲੇ ਫਜ਼ਾਈ ਦੀ ਲੋੜ ਆ ਜੂਰ ਕਰਿਓ ਗੁਰਵਿੰਦਰ ਦਿਮਾਨ ਜ਼ਿਲ੍ਹਾ ਡਾਇਰ ਦੇ ਨਾਲ ਉਹਦੇ ਢੇਰ ਪੰਡਾ ਬਾਈ ਦਾ ਤੇ ਛੋਟਾ ਭਰਾ ਦਾ ਇਹ ਵੱਡੇ ਭਰਾ ਦਾ ਨਾਮ ਬਿੱਲਾ ਦਾ ਮਾਰੇ ਚੜਦੀਆਂ ਕਲਾ ਵਿੱਚ ਤੰਦਰੁਸਤੀਆਂ ਵਿੱਚ ਉਹਦਾ ਵੀ ਬਾਈ ਦਾ ਫੋਨ ਆਇਆ ਸਾਨੂੰ ਬਾਹਰੋਂ ਉਹ ਵੀ ਫਿਕਰਮੰਦ ਸੀ ਇਹਦੇ ਲਈ ਪਰ ਖਵੈਰ ਤੇ ਬੈਠਾ ਛੋਟੀ ਕੰਟਰੀ 'ਚੋਂ ਨਿਕਲਣਾ ਵੀ ਔਖਾ ਪੈਸੇ ਲਾ ਕੇ ਗਿਆ ਕੰਗਣਾ ਖੇੜੇ ਮਾਰੇ ਚੜਦੀ ਕਲਾ ਵਿੱਚ ਉਹ ਗੋਡੇ ਜੀ ਨਾ ਦੇ ਮੰਦਿਰ ਕੁੱਟਦੀ ਉਹਨੂੰ ਮੰਨਦਾ ਪਿਓ ਵਾਂਗੂ ਨਹੀਂ ਉਹ ਖੱਬੀ ਖਾਨ ਖੁੰਝੇ ਲਾਤਾ ਮਿੱਠੀਏ ਆਟੇ ਵਾਂਗੂ ਪਿਆ ਗੁੰਨਿਆ ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ ਆੜੀ ਠੀਕ ਆ ਕਿਨੋ ਫਿੱਟਾ ਕੰਮ ਥੋੜਾ ਜਿਹਾ ਜੀ ਅਜੇ ਹੈਗਾ ਹਾਂਜੀ ਪਰ ਦਿਨ ਲੈ ਕੇ ਆਏ ਸੀ ਉਦੋਂ ਦਾ ਖਤਮ ਹੀ ਦਾ ਬਾਬਾ ਜੀ ਦੀ ਮਿਹਰ ਹੋ ਗਈ ਨਹੀਂ ਠੀਕ ਹੈ ਤੇ ਮਾਨਸਾਹ ਹੋਰ ਸੁਣਾਓ ਦੇਖ ਕਿ ਕਿਨੇ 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 ਜਮਕਰਾ ਉਹਦੇ ਭੈਣ ਨੇ ਸੀ ਉਹਦੇ ਜੀਜੇ ਨੇ ਨਹੀਂ ਕਿਸੇ ਨੂੰ ਨਹੀਂ ਜਮਕਰਾਇਆ ਬੀਜੀ ਕਿਸੇ ਮਤ ਤੁਹਾਨੂੰ ਆਣ ਗਵਣ ਦੇ ਲੋਕਾਂ ਨੇ ਕਾਲ ਕੀਤੀ ਨਾ ਤਾਂ ਉੱਥੇ ਤੇਰੀ ਮੌਕੇ ਤੇ ਭੈਣ ਆਈ ਨਾ ਜੀਜਾ ਸੀ ਬੁਲਾਇਆ ਵੀ ਸੀ ਉਹਨਾਂ ਨੂੰ ਆਏ ਨਹੀਂ ਤੁਹਾਨੂੰ ਬੁੰਗਰਦਨ ਅਸੀਂ ਕੀਤਾ ਸੀ ਫੋਨ ਉਹ ਕਹਿੰਦੇ ਵੀ ਅਸੀਂ ਬਾਹਰ ਇੱਕ ਦੂਰ ਸੀ ਕਿਤੇ ਸਾਨੂੰ ਤਾਂ ਵੀਰੇ ਤੂੰ ਬੜੇ ਦਿਨਾਂ ਤੋਂ ਅੰਦਰ ਪਿਆ ਸੀ ਹਾਲਤ ਤੇਰੀ ਬੜੀ ਮਾੜੀ ਸੀ ਮੈਨੂੰ ਪਤਾ ਸੀ ਐ ਨਹੀਂ ਸੀਗੀ ਕੋਈ ਸਾਨੂੰ ਕਿਸ ਨੇ ਜਮਾ ਕਰ ਇਹ ਸੈਂਟਰ ਨਹੀਂ ਕੋਈ ਆਪਾਂ ਤਾਂ ਉਹਨਾਂ ਦੀ ਜਦੋਂ ਤੂੰ ਠੀਕ ਹੋ ਜਾਵੇਂਗਾ ਤੈਨੂੰ ਭੇਜ ਦਾਂਗੇ ਕੋਈ ਜ਼ਬਰਦਸਤੀ ਕੋਈ ਨਹੀਂ ਮੈਂ ਮੈਂ ਤੁਹਾਨੂੰ ਕਿਹਾ ਜੀ ਭਰਾਵਾ ਤੂੰ ਮੇਰਾ ਜੋ ਤੂੰ ਸਮਝਾਇਆ ਮਤਲਬ ਇੱਕ ਅਵਰ ਗੱਲ ਕੋਈ ਗੱਲ ਹੀ ਨਹੀਂ ਭਰਦਾ ਬਾਬਾ ਜੀ ਦਿਲ ਵੀ ਵੱਜੇਗਾ ਗਾਣਾ ਸੁਣੇਗਾ ਕਿਸਨਾਂ ਕੇ ਜਾਉਂਗੇ ਕਿ ਦਿਨ ਜ਼ਰੂਰ ਦੇ ਕੋਈ ਨਹੀਂ ਜੀ ਬਾਬਾ ਜੀ ਇੱਕ ਦਿਨ ਕਰਦਾ ਬੰਦਾ ਜੀ ਤੇ ਹੁਣ ਸਾਨੂੰ ਹੁਣ ਸੁਣਾਉਂਦੇ ਥੋੜਾ ਜਿਹਾ ਸੁਣਾ ਦੇ ਉਹ ਮਹਿੰਗੀਆਂ ਜ਼ਮੀਨਾਂ ਕੱਦ 6-6 ਫੁੱਟ ਦੀ ਉਹ ਚੰਡੀਗੜ੍ਹ ਪੜਦੇ ਜੱਟਾਂ ਦੇ ਪਤਨੀ ਉਹ ਮਹਿੰਗੀਆਂ ਜ਼ਮੀਨਾਂ ਕੱਦ 6-6 ਫੁੱਟ ਦੀ ਉਹ ਚੰਡੀਗੜ੍ਹ ਪੜਦੇ ਜੱਟਾਂ ਦੇ ਪਤਨੀ ਉਹ ਪਿਓ ਵਿੱਚ ਇਨਾਂ ਦੀ ਚੜਾਈ ਪੂਰੀ ਐ ਉਹ ਕਰ ਦਿੰਦੇ ਵਾਰ ਦਾ ਤੇ ਛੱਟ ਕੁੜੀਏ ਹੁੰਦੇ ਨੇ ਜਗਾੜੂ ਬੜੇ ਜੱਟ ਕੁੜੀਏ ਲੈਂਦੇ ਨੇ ਜਗਾੜ ਲਾ ਕੇ ਪੱਟ ਕੁੜੀਏ ਬਾਈ ਵਾਲਾ ਜਨਾਬ ਬਹੁਤ ਸਾਰੇ ਤੁਹਾਡੇ ਘਰ ਜੀ ਸੈਂਪਲ ਜੱਟ ਬੜਾ ਜਰਾ ਸਵੇਕ ਘਰੋਂ ਲੱਜੇ ਨਾ ਨਿਕੋ ਬਹੁਤ ਟਾਈਮ ਬਾਤ ਕਰ ਰਿਆ ਨਾ ਉਹ ਛੋਟੀਆਂ ਸੋਚਾਂ ਨੂੰ ਵੱਜੇ ਨਾ ਮੁੰਡਾ ਦੇਸੀ ਦੇ ਕਿਉਂ ਵਾਂਗੂ ਨਹੀਂ ਉਹ ਗੋਡੇ ਜੀਨਾ ਦੇ ਮੰਦਿਰ ਕੁੱਟਦੀ ਉਹਨੂੰ ਮੰਨਦਾ ਪਿਓ ਵਾਂਗੂ ਨਹੀਂ ਉਹ ਖੱਬੀ ਖਾਣ ਖੁੰਝੇ ਲਾਤਾ ਮਿੱਠੀਏ ਆਟੇ ਵਾਂਗੂ ਪਿਆ ਗੁੰਨਿਆ ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ ਆੜੀ ਸਰਾਵਾਂਗੇ ਭਾਈ ਥੋੜਾ ਜਿਹਾ ਸੀਰੀਅਲ ਦਾ ਸੈੱਟ ਹੋ ਜਾਵੇ ਚੰਗੇ ਦਾ ਨਾ ਜੀ ਵਾਈਕਲ ਠੀਕ ਹੈ